ਕੇਂਦਰ ਸਰਕਾਰ ਦੀ ਬੀਜੇਪੀ ਦੀ ਸਿੱਧੀ ਸਿੱਖ ਸੰਸਥਾਵਾਂ ਦੇ ਵਿੱਚ ਜਿਹੜੀ ਦਖਲਅਦਾਜ਼ੀ ਹੈ ਉਹ ਦਿਨ-ਪ੍ਰਤੀ-ਦਿਨ ਜਗਜਾਗ ਹੁੰਦੀ ਜਾ ਰਹੀ ਹੈ। ਪਿਛਲੇ ਦਿਨੀ ਇੱਕ ਬੜੀ ਹੀ ਹਮਤਭਾਗੀ ਨਿੰਦਣਯੋਗ ਘਟਨਾ ਹੋਈ ਜਦੋਂ ਜੇਪੀ ਨੱਡਾ ਬੀਜੇਪੀ ਦਾ ਪ੍ਰਧਾਨ ਤਖਤ ਸੀ ਪਟਨਾ ਸਾਹਿਬ ਵਿਕੇ ਮੱਥਾ ਟੇਕਣ ਜਾਂਦਾ ਹੈ ਤੇ ਉੱਥੋਂ ਦੀ ਜਿਹੜੀ ਕਮੇਟੀ ਹੈ ਉਹ ਨੱਡਾ ਸਾਹਿਬ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਐਨਾ ਉਤੇ ਮਤਲਬ ਹਲਚਲ ਕਰਦੀ ਹੈ ਕਿ ਪੱਤਰਕਾਰ ਕੀਰਤਨ ਕਰਦੇ ਹੋਏ ਕੀਰਤਨ ਸਿੰਘਾਂ ਨੇ ਬਿਲਕੁਲ ਪਿੱਛੇ ਜਾ ਕੇ ਦਸਤਾਰਾਂ ਦੇ ਨਾਲ ਟਕਰਾ ਜਾਂਦੇ ਨੇ ਪਰ ਇਹਦੇ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਕਰਮਾ ਜਿਹੜਾ ਉਹ ਕਮੇਟੀ ਵੱਲੋਂ ਬਾਅਦ ਵਿੱਚ ਨਹੀਂ ਦਿੱਤਾ ਜਾਂਦਾ ਉਹਦੇ ਨਾਲ ਜੇ ਮੈਂ ਅੱਗੇ ਗੱਲ ਕਰਾਂ ਕਿ ਜਿੱਤੇ ਪਿਛਲੇ ਦਿਨੀ ਤਕਸੀਰੀ ਨੰਦੇੜ ਸਾਹਿਬ ਬਿਆਨ ਸਿੰਘ ਦੇ ਪੋਤੇ ਰਮਜੀਤ ਸਿੰਘ ਬਿੱਟੂ ਦਾ ਜਿਸ ਤਰ੍ਹਾਂ ਸਨਮਾਨ ਕੀਤਾ ਗਿਆ ਦੇਖੋ ਮਰਿਆਦਾ ਹੋ ਗਈ ਕਿ ਉੱਤੇ ਕੋਈ ਵੀ ਮੰਤਰੀ ਕੋਈ ਜ਼ਿੰਮੇਵਾਰ ਬੰਦਾ ਜਾਂਦਾ ਹੋਊਗਾ ਕਿ ਉਹਨੂੰ ਸਨਮਾਨ ਕਰਨਾ ਹੈ ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਇੱਕ ਤਰ੍ਹਾਂ ਦੀ ਕਲੀਨ ਚਿੱਟ ਦੇ ਦਿੱਤੀ ਕਿਉਂਕਿ ਜੋ ਕੁਝ ਬਿਰਤ ਸਿੰਘ ਨੇ ਸਿੱਖ ਕੌਮ ਦੇ ਨਾਲ ਕੀਤਾ ਜੋਤ ਸਦਤ ਸਿੱਖ ਕੌਮ ਦੀ ਜਵਾਨੀ ਤੇ ਬਿਰਤ ਸਿੰਘ ਨੇ ਢਾਇਆ ਤੇ ਉਹਦਾ ਪੋਤਾ ਕਦੇ ਵੀ ਉਹਨੂੰ ਮਾਫੀ ਨਹੀਂ ਮੰਗੀ ਸੋ ਉਹ ਕਹਿੰਦਾ ਕਿ ਜੋ ਮੇਰੇ ਦਾਦੇ ਨੇ ਕੀਤਾ ਉਹ ਸਹੀ ਕੀਤਾ ਸੋ ਉਸਦਾ ਇੱਕ ਤਖਤ ਸਾਹਿਬ ਤੇ ਸਨਮਾਨ ਕਰਨਾ ਮੈਂ ਸਮਝਦਾ ਕਿ ਇੱਕ ਤਰ੍ਹਾਂ ਦਾ ਇੱਕ ਕਲੀਨ ਚਿੱਟ ਦੇ ਰਹੇ ਹਾਂ ਤੁਸੀਂ ਕਿ ਜੋ ਉਹਨੇ ਕੀਤਾ ਸਹੀ ਕੀਤਾ ਉਸ ਤੋਂ ਕਿ ਆਪਾਂ ਜਾਣੇ ਐ ਦਿੱਲੀ ਗੁਰਦੁਆਰਾ ਕਮੇਟੀ ਦੇ ਮੌਜੂਦਾ ਪ੍ਰਧਾਨ ਦੀ ਧਰਮ ਪਤਨੀ ਬਿਲਕੁਲ ਉਪਲੀ ਬੀਜੇਪੀ ਦੀ ਮੈਂਬਰਸ਼ਿਪ ਮੁਹਿੰਮ ਦੇ ਵਿੱਚ ਵੱਧ ਚੜ ਕੇ ਹਿੱਸਾ ਲੈ ਕੇ ਗਲੀ ਗਲੀ ਘੁੰਮ ਰਹੀ ਆ ਹਰਿਆਣਾ ਗੁਰਦੁਆਰਾ ਕਮੇਟੀ ਦੇ ਵਿੱਚ ਦੇਖ ਲਓ ਕਿਸ ਤਰ੍ਹਾਂ ਕਿਸਾਨ ਧਰਨਿਆਂ ਦੇ ਵਿੱਚ ਤਸੱਦਦ ਢਾਉਣ ਵਾਲੀ ਹਰਿਆਣਾ ਪੁਲਿਸ ਜਾ ਕੇ ਪੰਜੋਖਰਾ ਸਾਹਿਬ ਗੁਰਦੁਆਰੇ ਵਿੱਚ ਰਹਿੰਦੀ ਆ ਤੇ ਉਥੋਂ ਦੀ ਸੰਗਤ ਦੂਜੇ ਦਿਨ ਗਾਹ ਪਉਂਦੀ ਆ ਕਿਉਂਕਿ ਉੱਥੋਂ ਸ਼ਰਾਬ ਦੀਆਂ ਜਰਦੇ ਬੀੜੀਆਂ ਦੀਆਂ ਕੁੜੀਆਂ ਸ਼ਰਾਬ ਦੀਆਂ ਬੋਤਲਾਂ ਮਿਲੀਆਂ ਸੋ ਜਿੱਥੇ ਜਿੱਥੇ ਵੀ ਬੀਜੇਪੀ ਦੇ ਥਰੂ ਸਿੱਧੀ ਇੱਕ ਤਰ੍ਹਾਂ ਦੀ ਜਿਹੜੀ ਇਹ ਤਖਤ ਸਹਿਬਾਨਾਂ ਤੇ ਸਿੱਖ ਸੰਸਥਾਵਾਂ ਤੇ ਜਿਹੜੀ ਦਕਨਦਾਜੀ ਆ ਮੈਂ ਸਮਝਦਾ ਕਿ ਇਹ ਬੜੀ ਮਾੜੀ ਜਿਹੜੀ ਗੱਲ ਹੋ ਰਹੀ ਆ ਪਰ ਇਹਦੇ ਲਈ ਚਿੱਟੇ ਪੰਥਕ ਜਿਹੜੇ ਹਰ ਗੱਲ ਤੇ ਬੋਲਦੇ ਨੇ ਉਹ ਤਾਂ ਬਿਲਕੁਲ ਨਹੀਂ ਬੋਲਦੇ ਸੋ ਇਸ ਲਈ ਕਿਉਂਕਿ ਕੇਂਦਰ ਸਰਕਾਰ ਬੀਜੇਪੀ ਖਾਸ ਕਰਕੇ ਜਿਸ ਤਰ੍ਹਾਂ ਸਿੱਖਿਆ ਦੇ ਸੰਸਥਾਵਾਂ ਦੇ ਵਿੱਚ ਸਿੱਧੇ ਦਖਲਅੰਦਾਜ਼ੀ ਕਰ ਰਹੀ ਹੈ ਪੂਰਾ ਜੋੜ ਲਾ ਰਹੀ ਹੈ ਕਿ ਸ਼੍ਰੋਮਣੀ ਗੁਰਦਵਾਰਾ ਪ੍ਰੰਤਿ ਕਰਨ ਦੇ ਵਿੱਚ ਵੀ ਦਖਲਅੰਦਾਜ਼ੀ ਕਰੇ ਤਾਂ ਹੀ ਉਹ ਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ਾਂ ਚੱਲ ਰਹੀਆਂ ਨੇ ਤੇ ਉਦੋਂ ਦੀ ਬੀਜੇਪੀ ਜਿਹੜਾ ਸਮਝੌਤਾ ਹੁੰਦਾ ਸੀ ਤੇ ਅੱਜ ਦੀ ਬੀਜੇਪੀ ਦੇ ਵਿੱਚ ਜ਼ਮਾਨਾ ਅਸਮਾਨ ਜ਼ਮੀਨ ਅਸਮਾਨ ਦਾ ਫਰਕ ਹੈ ਸੋ ਮੈਂ ਸਮਝਦਾ ਕਿ ਜਾਗਰਿਆਂ ਚ ਵੀਰਾਂ ਮੜਿਆਂ ਨੂੰ ਇਹ ਨਾ ਧੱਕੇਸ਼ਾਹੀਆਂ ਇਹਨਾਂ ਸਾਡੀਆਂ ਸੰਸਥਾਵਾਂ ਦੇ ਵਿੱਚ ਕਬਜ਼ੇ ਦੀਆਂ ਕੋਸ਼ਿਸ਼ਾਂ ਹਨ ਦਖਲਦਾਰੀਆਂ ਦੇ ਖਿਲਾਫ ਬੋਲਣਾ ਚਾਹੀਦਾ ਡਟ ਕੇ ਖੜਨਾ ਚਾਹੀਦਾ ਤੇ ਜਿਹੜੇ ਚਿੱਤੇ ਪੰਥਕ ਇਹਨਾਂ ਦੇ ਨਾਲ ਲੜ ਕੇ ਸਿੱਖ ਸਜਦਾ ਨੂੰ ਕਮਜ਼ੋਰ ਕਰਨ ਦੇ ਵਿੱਚ ਭੂਮਿਕਾ ਨਿਭਾ ਰਹੇ ਨੇ ਇਹਨਾਂ ਬੰਦਿਆਂ ਨੂੰ ਕੇਨਾ ਚਾਹੀਦਾ ਸੋ ਇਹ ਘਟਨਾਵਾਂ ਨੇ ਜਿਹੜੀਆਂ ਹੋ ਰਹੀਆਂ ਨੇ ਤੇ ਸਿੱਧੀਆਂ ਦਿਖਾਰੀਆਂ ਨੇ ਕਿ ਜਿਹੜੇ ਬੰਦੇ ਇਹਨਾਂ ਦੀ ਤਰਜ਼ ਤੇ ਬੋਲਦੇ ਨੇ ਅਕਾਲੀ ਦਰ ਦੇ ਖਿਲਾਫ ਬੋਲਦੇ ਨੇ ਸ੍ਰੋਮਣੀ ਗੁਰਦਵਾਰਾ ਪ੍ਰੰਧਕ ਕਮੇਟੀ ਦੇ ਖਿਲਾਫ ਬੋਲਦੇ ਨੇ ਪਰ ਇਹ ਘਟਨਾਵਾਂ ਤੇ ਪਮਾ ਪਟਨਾ ਸਾਹਿਬ ਹੋਵੇ ਪਮਾ ਤਕਸਰੀ ਜੂਰ ਸਾਹਿਬ ਹੋਵੇ ਪਮਾ ਦਿੱਲੀ ਕਮੇਟੀ ਹੋਵੇ ਪਮਾ ਰਿਆਣਾ ਕਮੇਟੀ ਹੋਵੇ ਕਿਤੇ ਨਹੀਂ ਬੋਲਦੇ ਇਹ ਲੋਕ ਦੀ ਅੱਖ ਛਲੀ ਗੁਰਦੁਆਰਾ ਬੰਦੂ ਕਮੇਟੀ ਅੰਮ੍ਰਿਤਸਰ ਤੇ ਵੀ ਆ